ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈਗੀ, ਜਿਹਦੇ ਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਹੇਠ ਇੰਟੈਲੀਜੈਂਸ ਲੈਡ ਆਪਰੇਸ਼ਨ ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕਨਸਾਈਨਮੈਂਟ ਹੈ, ਉਹ ਗੁਰਦਾਸਪੁਰ ਪੁਲਿਸ ਨੇ ਫੜਿਆ ਹੈਗਾ, ਜਿਹਦੇ ਚ 2 ਕਿਲੋ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਉਂਡ ਹੈਗੇ, ਉਹ ਅਸੀਂ ਰਿਕਵਰ ਕੀਤੇ ਹੈਗੇ। ਇਸ ਦੇ ਸੰਬੰਧ ਵਿੱਚ ਥਾਣਾ ਦੋਰਾਂਗਲਾ ਦੇ ਵਿੱਚ ਇੱਕ FIR Arms Act, NDPS Act ਅਤੇ ਏਅਰਕ੍ਰਾਫਟ ਐਕਟ ਦੇ ਅੰਤਰਗਤ ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਸ ਦੇ ਸੰਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸਰਚ ਆਪਰੇਸ਼ਨ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਸੀਂ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ। ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈਗੀ, ਜਿਹਦੇ ਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਹੇਠ ਇੰਟੈਲੀਜੈਂਸ ਲੈਡ ਆਪਰੇਸ਼ਨ ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕਨਸਾਈਨਮੈਂਟ ਹੈ, ਉਹ ਗੁਰਦਾਸਪੁਰ ਪੁਲਿਸ ਨੇ ਫੜਿਆ ਹੈਗਾ, ਜਿਹਦੇ ਚ 2 ਕਿਲੋ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਉਂਡ ਹੈਗੇ, ਉਹ ਅਸੀਂ ਰਿਕਵਰ ਕੀਤੇ ਹੈਗੇ। ਇਸ ਦੇ ਸੰਬੰਧ ਵਿੱਚ ਥਾਣਾ ਦੋਰਾਂਗਲਾ ਦੇ ਵਿੱਚ ਇੱਕ FIR Arms Act, NDPS Act ਅਤੇ ਏਅਰਕ੍ਰਾਫਟ ਐਕਟ ਦੇ ਅੰਤਰਗਤ ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਸ ਦੇ ਸੰਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸਰਚ ਆਪਰੇਸ਼ਨ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਸੀਂ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।